गुरु ग्रंथ साहब लिखा है गोविंद मिलन की ये तेरी अवर काज ना तेरे किसी काम वो सतगुरु गोविंद कौन है लिखा है गोविंद तत् नहीं वजूद नहीं शरीर नहीं गोविंद तत् नहीं वजूद नहीं शरीर नहीं ओ शब्द गोविंद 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 सारे रहेगा या उसमें उसनों मिलने कोशिश करनी है ਉਹਦੇ ਜੋ ਚੁਖ ਸਬਦ ਗੋਬਿੰਦ ਜੀ ਖੇਲ ਕਰਦਾ ਹੈ ਅਕਾਲਪੁਰਖ ਸਚਕੰਡ ਦਾ ਵਾਸੀ ਹੈ ਜਮਦਾ ਦੀ ਮਰਤਾ ਨਹੀਂ ਜੇ ਕੋਈ ਰਕਾਏ ਤਾਂ ਆਪਣੀ ਦੋ ਜਹਾਨ ਦੇ ਕਾਰੋਬਾਰ ਨੂੰ ਚਲਾਉਣ ਵਾਸਤੇ ਆਪਣੇ ਜੋਤ ਦੀ ਤਾਰ ਵਿੱਚੋਂ ਆਪਣੇ ਸੁੱਤ ਨੂੰ ਪ੍ਰਗਟ ਕਰਦਾ ਹੈ ਜਿਸ ਨੂੰ ਸਤਗੁਰੂ ਸ਼ਬਦ ਕਿਹਾ ਗਿਆ ਹੈ ਸਤਗੁਰੂ ਸ਼ਬਦ ਹੀ ਸਤਗੁਰ ਗੋਬਿੰਦ ਹੈ ਹਰ ਬਾਣੀ 'ਚ ਲਿਖਿਆ ਹੈ ਕਿ ਸਤਗੁਰੂ ਸਤਗੁਰੂ ਗੋਬਿੰਦ ਕਿਹਾ ਓ ਮੈਂ ਸਤਗੁਰੂ ਸ਼ਬਦ ਗੁਰੂ ਸਿੱਖੋ ਤੁਹਾਡੇ ਪਿੱਛੇ ਸੁੱਤਾ ਮਾਚੂ ਵੜੀ ਦੀਆਂ ਵਿੱਚ ਝਾੜੀਆਂ ਮਾਤ ਪਿਤਾ ਪੁੱਸ ਪੁੱਤੇ ਤੁਹਾਡੀ ਪੇਟ ਚੜਾਈ ਆ ਲੇਕਿਨ ਹੁਣ ਕਰਜਵੰਤਮ ਆ ਗਿਆ ਹੈ ਕੀ ਹੋ ਗਿਆ ਕਿਉਂ ਕਰਜਵੰਤਮ ਹਿੰਤਾ ਹਾਰੀਆਂ ਬੈਠ ਕੇ ਹਰ ਭੁਲਾਈ ਆ ਅੱਗੇ ਸਾਵਧਾਨੀ ਨਹੀਂ ਕੀਤਾ ਬਿਨਾ ਸਤਗੁਰੂ ਸ਼ਬਦ ਤੋਂ ਸਭ ਨੂੰ ਹੋਈਆਂ ਖੁਆਰੀਆਂ ਖਾਲਸਾ ਖਾਲਸੇ ਰੰਗ ਨਾ ਕੋਈ ਰੰਗਾਇਆ ਕਿਉਂ ਇਸ਼ਾਰਾ ਦਿੱਤਾ ਸੀ ਸਤਿਗੁਰੂ ਗੋਬਿੰਦ ਨੇ ਜਿਸ ਵੇਲੇ ਛੱਡਿਆ ਪੂਰੀ ਅਨੰਦਾ ਅਨੰਦਪੁਰ ਛੱਡਿਆ ਸੀ ਸਹਿਜ ਨਾਲ ਮਾਤਾ ਗੁਜਰੀ ਦੇ ਕੰਨ ਵਿੱਚ ਸੁਣਾਈ ਆ ਇਹ ਸੁਣਾਇਆ ਮਾਤਾ ਜੀ ਮੈਂ ਮੁੜ ਕੇ ਕਦੇ ਨਹੀਂ ਆਉਣਾ ਵਿੱਚ ਚੇਰੇ ਝੰਡਾ ਉਤਪਸੇਤ ਜਵਣਾ ਕੋਈ ਉਡਾਈਆ ਮੈਂ ਕਿ ਚਾਰਖਾਨੇ ਵਿੱਚ ਨਹੀਂ ਆਵਾਂ ਹਾਂ। ਔਰ ਆਪਣੇ ਦੁਬਾਰਾ ਆਉਣ ਬਾਰੇ ਵੀ ਦੱਸ ਦਿੱਤਾ। ਮੈਂ ਜਦੋਂ ਆਵਾਂਗਾ ਸਚਖੰਡ ਵਿੱਚੋਂ ਸੱਚ ਦੀ ਧਾਰ ਬਣ ਕੇ ਸ਼ਬਦ ਗੁਰੂ ਹੋ ਕੇ ਮੇਰਾ ਖਿਰ ਸ਼ਬਦ ਗੁਰੂ ਹੋ ਕੇ ਹੋਏਗਾ। ਜੇ ਛੇੜੀ ਕਰਕੇ ਆਵਾਂ ਚੰਦ ਦਿਨ ਦਾ ਪਰੋਣਾ ਫਿਰ ਹੱਦ ਕਿਸੇ ਨਹੀਂ। ਮੈਂ ਜਦੋਂ ਆਵਾਂਗਾ ਸਚਖੰਡ ਵਿੱਚੋਂ ਸੱਚ ਦੀ ਧਾਰ ਬਣ ਕੇ ਸ਼ਬਦ ਗੁਰੂ ਹੋ ਕੇ ਤੇ ਸਮਾਵਾਂਗਾ ਵਿੱਚ ਪਰਮਾਨੰਦਾ ਪਰਮਪੁਰਗ ਦਾ ਰੂਪ ਏ ਕੋ ਵੇਗ ਵਖਾਇਆ ਜਦੋਂ ਮੇਰਾ ਦਿਲ ਕਰੇਗਾ ਮੈਂ ਸਤਗੁਰੂ ਸ਼ਬਦ ਹੋ ਕੇ ਕਿ ਸਾਰੇ ਕੇ ਸਭ ਕੁਝ ਸ਼ਬਦ ਦੀ ਇਹ ਜੋ ਚੌਕਰੀ ਮੈਂ ਸਤਗੁਰੂ ਸ਼ਬਦ ਹੋ ਕੇ ਦੋ ਜਹਾਨਾਂ ਵਿੱਚ ਮਚਾ ਦੇਾਂਗਾ ਟੰਗਾ ਬਦਲੀ ਉੱਪਰਲੀ ਤਾਂ ਕਰ ਦਿੱਤੀ ਉਹ ਥੱਲੇ ਆਈ ਕਰਨੀ ਬਾਕੀ ਹੈ ਖੰਡਾ ਹਥਣਾ ਕੋਈ ਉਠਾਈਆ ਉਹਨੂੰ ਤਲਵਾਰ ਤੀਰ ਤਲਵਾਰ ਫੜਦੀ ਲੋੜ ਨਹੀਂ ਹੈ लिखता ना कोई तीर ना कोई पत्थर ना कोई हथे ना, ना कोई फौज लश्कर नजरी आई या इको रंग डंडा हैंगंडावत दे बदलाई क्योंकि शब्द खंडे का खेल हुआ है अगे शब्दी खड़क वाला डंडा होश टिकाने सब्जी देखकर आई है गभरत हो गया संसार में टिकाने कर देगा क्योंकि ਐਸੇ ਸੰਸਾਰ ਵਿਗੜ ਚੁਕਾ ਕਾਲਯੁਗ ਦਾ ਪੂਰਾ ਜੋਰ ਹੈ ਐਸੇ ਸੰਸਾਰ ਆਪਣੇ ਮਾਲਕ ਨੂੰ ਨਹੀਂ ਪਛਾਣ ਰਿਹਾ ਜਿਹੜਾ ਆਪਣੇ ਅੰਦਰ ਦਾ ਵਾਸੀ ਹੈ ਉਹ ਨੂੰ ਨਹੀਂ ਪਛਾਣ ਰਿਹਾ ਪਿਤਾ ਪੁੱਤ ਮਾਂ ਬੇਟਾ ਭਾਈ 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 ਭੈਣ ਵਿੱਚ ਸਾਰੀ ਲੜਾਈਆਂ ਹੋ ਗਈਆਂ ਕਰ ਸੱਸ ਬਹੂ ਸਾਸਰ ਨੂੰ ਸਾਰੀਆਂ ਜਿਹੜੀਆਂ ਕਲਜੂ ਨੇ ਕਰਾਤੀਆਂ ਕਲਜੂ ਕਹਿੰਦਾ ਹੈ ਹੁਣ ਮੇਰਾ ਰਾਜ ਹੈ ਤੇ ਮੇਰਾ ਕੰਮ ਹੈ ਸਤ ਧਰਮ ਨੂੰ ਖਤਮ ਕਰਨਾ ਤੇ ਕਲਯੂਗ ਕਹਿੰਦਾ ਹੈ ਮੈਂ ਸਾਰਿਆਂ ਦੇ ਅੰਦਰ ਐਂਟਰ ਕਰ ਗਿਆ ਹਾਂ ਮੈਂ ਸਾਰਿਆਂ ਦੇ ਕਾਇਆ ਮੰਦਰ ਵੜਿਆ ਵਿੱਚ ਮਕਾਨ ਸਾਢੇ 3 ਅੰਦਰ ਡੇਰਾ ਲਾਈਆ ਤੇ ਹਰ ਇੱਕ ਦਾ ਸ਼ਰੀਰ ਸਾਢੇ 3 ਅੱਧਾ ਹੁੰਦਾ ਹੈ ਜਦੋਂ ਮ ਉਹਦੇ ਅੰਦਰ ਡੇਰਾ ਲਾ ਲਿਆ ਜਾਂ ਕਲਯੂਗ ਨੇ ਡੇਰਾ ਲਾ ਲਿਆ ਤਾਂ ਫਿਰ ਕੰਮ ਪੁੱਠੇ ਹੋ ਗਏ ਹੁਣ ਤੇ ਫਿਰ ਹੁਣ ਬੇਸ਼ੱਕ ਸਾਰੀ ਸ੍ਰਿਸ਼ਟੀ ਕਾਇ ਨਾਲ ਜੋ ਬੰਧ ਜੋਹਨ ਨਾਲ ਤਾਂ ਰਾਮ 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 ਜੈ ਸਿਤਾ ਰਾਮ ਸਤ ਨਾਮ ਹੈ ਸਾਰੇ ਜਿਗਾ ਰੇ ਲਾਂਦੇ ਆ ਪਰ ਕਲ ਜੋ ਕਹਿੰਦਾ ਹਿਰਦੇ ਸਕੇ ਨਾ ਕੋਈ ਵਸਾਈਆ ਹਿਰਦੇ ਵਿੱਚ ਨਹੀਂ ਉਹ ਨਸਾ ਔਰ ਜਿਸ মুখ ਨਾਲ ਅਸੀਂ ਪ੍ਰਮਾਤਮਾ ਦਾ ਨਾਮ ਲੈਣਾ ਸੀ ਉਸ মুখ ਨਾਲ ਤਾਂ ਵਿੜੀਆਂ ਸਿਗਰਟਾਂ ਲੱਗਦੇ ਤੇ ਹੁੱਕੇ ਲੱਗਦੇ ਇਹ ਕਲ ਜੋ ਕਹਿੰਦਾ ਹੈ ਵੇਖ ਲੈ ਆ ਕੇ ਮੈਂ ਅਵਤਾਰ پیغمبر ਗੁਰੂਆਂ ਦੇ ਧਰਮ ਦਾ ਬਦਲ ਦਿੱਤਾ ਰਾਸਤਾ ਜਿਹੜੇ ਪਿਛਲੇ ਤੇ ਇਹ অবতার ਤਿੰਨ پیغمبر ਦਸ ਗੁਰੂ ਕਹਿ ਕੇ ਗਏ ਸੀ ਉਹਨਾਂ ਦੇ ਬਤਾਏ ਰਸਤੇ ਨੂੰ ਕਲ ਜਮ ਨੇ ਭੁਲਾ ਦਿੱਤਾ ਹੈ ਉਹਨਾਂ ਦੇ ਰਸਤੇ ਤੇ ਕੋਈ ਨਹੀਂ ਚੱਲ ਰਿਹਾ ਸਾਚੇ ਮਾਰਗ ਚਲਣ ਕੋਈ ਨਾ ਭਾਈਆ ਮਾਨਸ ਮਾਨਵ ਮਨੁੱਖ ਵੰਜਾਰਾ ਕੀਤਾ ਪਸ਼ੂਆਂ ਪੰਛੀਆਂ ਮਾਸ ਦਾ ਮਾਸਾਰੀ ਹੋ ਗਏ ਸਾਰੀ ਸ੍ਰਿਸ਼ਟੀ ਤਕਰੀਬਨ ਤਕਰੀਬਨ ਮਾਸਾਰੀ ਹੋ ਗਈ ਇਤੇ ਕ੍ਰਿਸ਼ਨ ਜੀ ਗੰਵਾਂ ਨੂੰ ਪਾਲਦੇ ਸੀ ਤੇ ਹੁਣ ਕੀ ਹੋ ਗਿਆ ਉਹਨੂੰ ਖਾਂਦੇ ਆ ਇੱਕ ਗੰਵਾਂ ਦਾ ਪਾਲੀ ਤੇ ਫੇਰ ਮਨੁਸ਼ਿਆ ਨੇ ਖਾਣਾ ਬੱਚਾ ਕੱਟਾ ਟੱਗਾ ਸੱਚ ਨਾਮ ਨਾ ਕੋਈ ਦਿਆ ਅੰਮ੍ਰਿਤ ਰਸ ਨਾਲ ਲਗੇ ਕਿਸੇ ਨਾ ਰਾਇ ਅੰਮ੍ਰਿਤ ਰਸ ਨਹੀਂ ਕੋਈ ਵੀ ਰਹਾ ਸਬ ਮਾਸ ਖਾਣ ਦਾ ਕੇਸ ਹੈ ਇਸ ਕਰਕੇ ਕਲਜੂ ਕਹਿੰਦਾ ਹੈ ਕਲਜੂ ਕਹੇ ਪ੍ਰਭੂ ਪਹਿਲੋਂ ਮੈਨੂੰ ਦੇ ਸ਼ਾਬਾਸ਼ ਮੈਨੂੰ ਮੈਡਲ ਮਿਲਣਾ ਚਾਹੀਦਾ ਕਿ ਮੈਂ ਸਭ ਧਰਮ ਦਾ ਨਾਸ਼ ਕਰ ਦਿੱਤਾ ਜਿਸ ਸਤ ਤਰੰ ਦਾ ਕੀਤਾ ਨਾਸ਼ ਕੁੜੀ ਕਿਰਿਆ ਦਿੱਤੀ ਪ੍ਰਗਟਾਈ।ੁਰਕ ਕਾਲੇ ਦਿਨ ਦੇ ਹਲੇ ਤੇਰੇ ਉੱਤੇ ਕਿਸੇ ਦਾ ਨਾ ਨਹੀਂ ਦਿੱਤਾ ਵਿਸ਼ਵਾਸ। ਵਿਸ਼ਮ ਗੁਰਗ ਸਾਰੇ ਜਗਤ ਤੇ ਵਿਸ਼ਵਾਸ ਨਹੀਂ। ਲੇਕਿਨ ਕਲ ਜੋ ਕਹਿੰਦਾ ਹੈ ਕਿ ਮੈਂ ਸਤ ਤਰੰ ਦਾ ਨਾਸ਼ ਕਰ ਹੀ ਦਿੱਤਾ। ਪਰ ਮੈਂ ਸਜੁਗ ਤ੍ਰੇਤਾ ਦਵਾਪਰ ਨਾਲੋਂ ਚੰਗਾ ਯੁਗ। ਕਿਉਂ ਚੰਗਾ? ਉਹ ਕਹਿੰਦਾ ਕਿ ਮੈਨੂੰ ਖਤਮ ਕਰਨ ਵਾਸਤੇ उस निरु निराकार परमात्मा जो शब्द तार बन के आना पे आ। नेक लंक बन के आना पाया कल जो कहे मैं सब तो चंगा जिसके वास्ते तरने उत्ते आप आए भगवान भगवान अपना रूप बदलाई है जिसन कोई निराकार कहें हम रूप तो दे लिखे ओर रूप बारे दोनों गल लिखिया है नीरू तो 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 निराकार भी है ਇਹ 994 ਚੌਕੜੀ ਯੁਗਵਾਦ ਉਹ ਰੂਪ ਵੀ ਤਾਂਨ ਕਰਦਾ ਸਭ ਰੂਪ ਤਾਂਨ ਕਰ ਲੇਤਾ ਹੈ 24 ਨਿਰਗੁਣ ਨਿਰাকার ਕਾਲਪੁਤ ਦੇ ਮਾਤ ਲੋਕ ਵਿੱਚ ਪ੍ਰਗਟ ਹੋਣ ਬਾਰੇ ਅਵਤਾਰ پیغمبر ਗੁਰੂ ਵੀ ਕਹਿ ਕੇ ਗਏ ਸਾਰੇ ਕਹਿ ਕੇ ਗਏ ਕਿ ਉਹ ਸੰਬਲ ਵਿੱਚ ਪ੍ਰਗਟ ਹੋਏਗਾ ਸੰਬਲ ਲਗਦੇ ਹੈ ਯੂਪੀ ਬਿਹਾਰ ਬੰਗਾਲ ਚ ਉੜੀਸਾ ਚ ਉਹ ਸੰਬਲ ਨਹੀਂ ਹੈ ਮੇਦਵਿਆਸੀ ਨੇ ਕੂ ਕੂ ਕੇ ਮੇਦਵਿਆਸੀ ਲਿਖਦੇ ਹੈ संभल हो गया सुनाई संबल नगरी गुरु नानक देव जी भी कह के गए तलंको महाबली अवतार संत भगत रखिया करी दुष्टन करी शिंगार नवा तरंग चलाई सी और नवा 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 नाम नवा स्थान नवा फरमान नवा विधान नवा निशान संसार प्रगट करते कि देख ही रहे ते दस पाशाह भी संभल नगरी बारे कह के, के गए पाप सूमनाशन को कल के अवतार आवेंगे पल पार पे आए संभल के हर जो हर हरिमंदर आवे हर के एक शरीर है उन हरिमंदिर किया गया <coughs> <coughs> सो संभल कोई ईटा पत्थर गारे का मकान नहीं है ना किसी शहर पिंड या किसी जगह का न संभल नहीं है संभल एक पवित्र शरीर होंगे है जिस ਵਿੱਚ ਦੋ ਸ਼ਬਦ ਤਾਰ ਦਾ ਪ੍ਰਗਟਾਵਾ ਹੁੰਦਾ ਹੁਣ ਸੰਭਲ ਸ਼੍ਰੀ ਜਿਸ ਦਾ ਨਾਮ ਮਹਾਰਾਜ ਪੂਰਨ ਸਿੰਘ ਦੇ ਪੂਰ ਰੱਖਿਆ ਗਿਆ ਜੋ ਕਿ ਨੇਕ ਲੰਕ ਬਣ ਕੇ ਕਲਕੀ ਦਾਰ ਬਣ ਦੇ ਰੂਪ ਵਿੱਚ ਪ੍ਰਗਟ ਹੋ ਅਗੇ ਦੱਸਿਆ ਹੈ ਕਿ ਇਹ ਉਸ ਵਕਤ ਇਸ਼ਾਰਾ ਹੋਇਆ ਸੀ ਜਿਸ ਵੇਲੇ गोविंद ਨੇ ਪਹਿਲੇ ਦਿਨ ਉਡਾਇਆ ਸੀ ਬਾਸ਼ ਦਸਮ ਬਾਸ਼ਾ ਨੇ ਬਾਜੀ ਦੀਨ ਦੁਨੀ ਉਲਟਾਈ ਆ ਔਰ ਉਹਨਾਂ ਨੇ ਉਸੇ ਵੇਲੇ ਕਹਿ ਦਿੱਤਾ ਸੀ ਉਹ ਮੇਰੇ ਤੋਂ ਬਾਅਦ ਮੇਰਾ ਆਵੇਗਾ ਮਹਾਰਾਜ ਸ਼ਹਿਨशाह ਤੁਰਦਰਗਾਈ ਆ ਯਾਰਵਾ ਗੁਰੂ ਨਹੀਂ ਹੋਏਗਾ ਲੇਕਿਨ ਉਹ ਚੌਵੇਂ ਅਵਤਾਰ ਜਿਹੜਾ ਹੈ ਨੇ ਕਲੰਗ ਉਹ ਜ਼ਰੂਰ ਆਏਗਾ ਅੱਗੇ ਦੱਸਿਆ ਹੁਣ ਉਹ ਕਾਲਪੁਰਖ ਜੋ ਸਰੂਪ ਹੋ ਗਏ ਸਭ ਤੋਂ ਵੱਡੀ ਗੱਲ ਹੈ ਕਿ ਜੋ ਸ਼ਰੂ ਹੋ ਕੇ ਖੇਲ ਕੀਤੀ ਹੈ ਤੁਸੀਂ ਹੁਣ ਜਾਂਦੇ ਵੀ ਸੁਨੇ ਆ ਪਰੰਪਰਾ ਖੇਲ ਰਿਹਾ ਹੈ ਜੋ ਸ਼ਰੂ ਹੋ ਕੇ ਖੇਲੂਗਾ ਹੋਇਆ ਤੇ ਉਹ ਕੋਣ ਉਹ ਜੋ ਸ਼ਰੂ ਹੋ ਕੇ ਜੋ ਸ਼ਬਦ ਤਾਰ ਬਣ ਕੇ ਉੱਪਰ ਵਰਗਟ ਹੋ ਗਿਆ ਪੂਰਨ ਪਰਮੇਸ਼ਰ ਦੇ ਰੂਪ ਵਿੱਚ ਉਹ ਪਰਮਾਤਮਾ ਜਿਸ ਨੂੰ ਕੇ ਨਿਰੂ ਨਿਰਾਰਾਕਾਰ ਕਿਹਾ ਗਿਆ ਹੈ ਸਤਜੁਗ ਤ੍ਰੇਤਾ ਦਵਾਂ ਪਰ ਕਲਜੁਗ ਵਿੱਚ ਅਵਤਾਰ ਪੈਗੰਬਰ ਸਾਰਿਆਂ ਨੇ ਵੀ ਸਿਫਤ ਕੀਤੀ ਹੈ ਜਿਨੇ ਗ੍ਰੰਥ ਸ਼ਾਸਤਰ ਨੇ ਉਹਨਾਂ ਨੇ ਵੀ ਸਿਫਤ ਕਿਸ ਕਿਹਦੀ ਕੀਤੀ ਹੈ ਅਕਾਲ ਪੁਰਖ ਦੀ ਸ਼ਾਸਤਰ ਸਿਮਰਤ ਵੇਦ ਕੁਰਾਨ ਅਜੀਲ ਕੁਰਾਨ ਗੀਤਾ ਗਿਆਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਉਸੇ ਦਾ ਜਸ ਕਰੀਆ ਉਸੇ ਦਾ ਜਸ ਕਰੇ ਸਾਰੇ ਸਾਰੇ ਸ਼ਾਸਤਰ ਜਿਹੜੇ ਗ੍ਰੰਥ ਸ਼ਾਸਤਰ ਔਰ ਉਹਦੀ ਪੰਡਤ ਜਿਹੜੇ ਜੰਤਰੀਆਂ ਵਿੱਚ ਵੇਖਦੇ ਰਹੇ ਉਹ ਠੀਕ ਕਰਦੇ ਰਹੇ ਇਹ ਪ੍ਰਮਾਤਮਾ ਜਿਹੜਾ ਹੈ ਕਦੋਂ ਸੰਸਾਰ ਵਿੱਚ ਖੇਲ ਕਰੇਗਾ ਸੋ ਉਸਨੇ ਸਾਰੇ అవਤਾਰ پیغمبر ਗੁਰੂਆਂ ਦੀ ਸੰਤਾਂ ਮਹਾਂਤਮਾ ਦੀ ॠषि ਮਨੀ ਆਦੀ ਉਸੇ ਮਾਨਿਆਂ ਨੂੰ ਮੁਖ ਰੱਖ ਕੇ ਆਪਣਾ ਪ੍ਰਗਟਾਵਾ ਪੂਰਨ ਪਰਮੇਸ਼ਰ ਦੇ ਰੂਪ ਵਿੱਚ ਨੇਕਲੰਗ ਬਣ ਕੇ ਤਲਕੀਦਾਰ ਬਣ ਕੇ ਕੀਤਾ ਕੋ ਨਾਰਕ ਦੇਵ ਜੀ ਦੇ ਜਿਸ ਵੇਲੇ ਸਾਪ ਨੇ ਉਹ ਚਾਕੀ ਤੀ ਸੀ ਜੰਡ ਦਾ ਦਰਖ ਸੀ ਇਥੇ ਪਤਾ ਨਹੀਂ ਜਾਣ ਹੁੰਦਾ ਕਿ ਨਹੀਂ ਪੂਰਨ ਜੋਤਨ ਦਾ ਉਹ ਨਿਕਰ ਕਰਤਾ ਸੀ ਇਸ਼ਾਰਾ ਦਿੰਦਾ ਸੀ ਨਾਨਕ ਜਿਸ ਵੇਲੇ ਸੁੱਤਾ ਸਾਇਆ ਹੇਠ ਜਾਂਡ ਸੱਪ ਮੁਖ ਉਤੇ ਸ਼ੋਭਾ ਪਈਆ ਆ ਕੇ ਉਹਨਾਂ ਨੇ ਮੇਰਾ ਸਾਹਿਬ ਸੂਰਾ ਸਰਬੰਗ ਜਿਸ ਨੂੰ ਜਨਮੇ ਕੋਈ ਨਾ ਮਾਇਆ ਸਾਡਾ ਵੀ ਇਸ਼ਕ ਦੇ ਵਹੀ ਹੈ ਸੂਰਾ ਸਰਬੰਗ ਹੈ ਕਿਉਂਕਿ ਜਨਮ ਦਾਤੇ ਮਰਦਾ ਨਹੀਂ ਹੈ ਉਹ ਲੇਖਮ ਕਾਵਿ ਜੇਰਜ ਅੰਡ ਉਤਪ ਸੇਤਜ ਪਰਦਾ ਲਾਈ ਆ ਚਾਰੇ ਖਾਣੀਆਂ ਲੇਖਮ ਕਾ ਦੇ ਤਾਂ ਜਿੱਦ ਗੁਰੂ ਨਾਨਕ ਦੇਵ ਜੀ ਦੱਸਦੇ ਹਨ ਉਹ ਕੌਣ ਹੈ ਪੂਰਨ ਜੋਤ ਪੂਰਨ ਹੋਇਆ ਅਨੰਦ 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 ਆਪਣੇ ਵਿੱਚੋਂ ਪ੍ਰਗਟਾਈ ਹੈ ਹੁਣ ਤੁਸੀਂ ਤੁਹਾਡੇ ਸਾਹਮਣੇ ਪੂਰਨ ਜੋਤ ਦਾ ਪੂਰਨ ਪ੍ਰਕਾਸ਼ ਹੋਇਆ ਅਰਸ਼ ਹਰਸ਼ ਦੀ ਕੀ ਰੁਸ਼ਨਾਈ ਹੋਈ ਤੇ ਹੁਣ ਸਾਰੇ ਸੰਸਾਰ ਨੂੰ ਹੋਕਾ ਦੇਣਾ ਇਹ ਆ ਗਿਆ ਤਨ ਡਿਊਟੀ ਲਗਾਈ ਹੈ ਇਸ ਜਾ ਕੇ ਜ਼ਰਦ ਦੇਓ ਆਵਾਜ਼ ਆਇਆ ਸਾਹਰੀ ਨਮਾਜ਼ ਲਿਕੇ ਕਿੰਨਾ ਕਾਪਾ ਕਰ ਰਹੇ ਹੈ ਦੇਖ ਲੋ ਤੁਸੀਂ ਆਪ ਕਾ ਸੋਚ ਰਹੋ ਸਾਰੇ ਆਲਮ ਵਾਲੇ ਹੋ ਜਾਓ ਹੋਸ਼ਿਆਰ ਬੇਖਬਰਾ ਖਬਰ ਦਿਓ ਸੁਣਾਈਆ ਜਿਸ ਨੂੰ ਮੰਦਰ ਮਸਜਿਦ ਸ਼ਿਵ ਦਵਾਲੇ ਮੱਠ ਲਵਦੇ ਗੁਰਦੁਆਰ ਇਹਨਾਂ ਨੂੰ ਗੁਰਦੁਆਰਿਆਂ ਤੇ ਮੰਦਿਰਾਂ ਮਸਜਿਦਾਂ ਤੇ ਲਵਦੇ ਪ੍ਰਦੇਵਤਾ ਆ ਗਿਆ ਉਹ ਆਇਆ ਦੂਜ ਜਗਾ ਗਿਆ ਸ਼ਬਦ ਸੁਣਾ ਗਿਆ ਡੰਕਾ ਪਾਜਾ ਗਿਆ ਸਤਸਰੂਪੋ ਕੇ ਵਿੱਚ ਸੰਸਾਰ ਉਹਦਾ ਸਸਰੂਪ ਤੁਸੀਂ ਸਿੰਘਾਸਨ ਤੇ ਜੀ ਰਿਹਾ ਸਤਸਤਵਾਦੀ ਬ੍ਰह्म ਬ੍ਰਮਾਦੀ ਪਾਰ ਬ੍ਰह्म ਬ੍ਰਮ ਆਪਣਾ ਰੰਗ ਰੰਗਾ ਲਿਆ ਕਿਉਂਕਿ ਸਤਗੁਰੂ ਸ਼ਬਦ ਦਾ ਮੁਹੰਮਦ ਸਾਹਿਬ ਕਹਿ ਕੇ ਗਏ ਹੈ ਕਿ ਮੇਰੇ ਬਾਅਦ ਪੈਗੰਬਰ ਨਹੀਂ ਹੋਏਗਾ ਗਾਂਪੁਰ ਕਹਿੰਦੇ ਠੀਕ ਹੈ ਮੈਂ ਗੁਰੂ ਬਣ ਕੇ ਖੇਲ ਕਰ ਲਾਂਗਾ ਗੁਰੂ ਨਾਨਕ ਦੇਵ ਜੀ ਨੂੰ ਭੇਜਤਾ 800 ਸਾਲ ਬਾਅਦ दसम पातशाह ने अभी ग्यारह गुरु नहीं होगा ठीक है ग्यार गुरु नहीं होगा लेकिन चौवी अवतारेगा ना जिंद वि क्योंकि सतगुरु शब्द कदम स्टॉप नहीं होंगे जुगो जुग जो चलता रहा हूं प्रगट हो गया जिद्द बारे भविष्यवाणी की गई हम करना की है उन्हें हम एक गल करनी बिना किसी करनी तो अपने भगतों की ਸਚੂ ਕਰਨੇੰ ਬਾਦ ਸਿਰ ਸਿਰ ਆਪਣਾ ਹੱਥ ਟਿਕਾਇਆ ਜਿਹੜਾ ਉਹਨੂੰ ਮੰਨੇਗਾ ਜਿਹੜਾ ਉਹਨੂੰ ਬਗਤ ਹੋਏਗਾ ਉਹਦੀ ਅੰਦਾਜ਼ ਕਰ ਕਰੇਗਾ ਉਹਨੂੰ ਕੋਈ ਬੁਝਾ ਪਾਠ ਕਰਨ ਦੀ ਲੋੜ ਨਹੀਂ ਪੈਗੀ ਕੋਈ ਪਿਛਲੇ ਜਨਮ ਦਾ ਉਹਦਾ ਜਿਹੜਾ ਹਿਸਾਬ ਕਿਤਾਬ ਹੈ ਉਹ ਦੇਖਦਾ ਹੈ ਉਹਦੇ ਮੁਤਾਬਕ ਉਹ ਬਖਸ਼ਿਸ਼ ਕਰ ਦਿੰਦਾ ਹੈ ਤੇ ਜੋ ਜੁਗ ਜਨਮ ਦੇ ਆਤਮਾ ਵਿੱਚ ਪਾਪ ਚੜੇ ਹੋਏ ਹਨ ਇਹ ਕੋਈ ਨਹੀਂ ਸਾਫ ਕਰਦਾ ਇਹ ਸਿਰਫ ਅਕਾਲ ਪੁਰਖ ਵੱਲੋਂ ਬਖਸ਼ਿਸ਼ ਦੁਆਰਾ ਸ਼ਬਦ ਤਾਰ ਦੁਆਰਾ ਸਾਫ ਕਰਦਾ ਹੈ ਨਾਲੇ ਦੁਰਮਤ ਦੇ ਥੋਣੇ ਅੰਦਰੋਂ ਦਾਗ ਇਹ ਵਰਦੇ ਰਹੇ ਆ ਆਪਣੇ ਵਾਸਤੇ ਸਾਡੇ ਵਾਸਤੇ ਨਾਲੇ ਦੁਰਮਤ ਦੇ ਥੋਣੇ ਅੰਦਰੋਂ ਦਾਗ ਪਾਪਾ ਕ੍ਰਿਸ਼ ਪਾਈ ਆ ਕਿਉਂਕਿ ਉਸਨੇ ਪ੍ਰਗਟ ਪਾਪ ਬਹੁਤ ਵੱਧ ਵਧ ਗਿਆ ਇਸ ਸੰਸਾਰ ਦੇ ਵਿੱਚ ਇਸ ਵੇਲੇ ਉਹਨੇ ਭੋਣ ਪ੍ਰਗਟ ਹੋ ਗਿਆ ਥੋੜੀ ਸਾਲਾਂ ਜੀ ਦੇਖ ਲਿਓ ਸਾਰੀ ਸ੍ਰਿਸ਼ਟੀ ਦਾ ਮੇਡ ਦੇਵੇ ਪਾਪ ਬਦਤ ਪੁਨੀਤ ਬਣਾਏਗਾ ਪੁਇਤਰ ਬਣਾ ਦੇਗਾ ਤੇ ਮਹਣ ਪ੍ਰਮਾਤਮਾ ਨੇ ਉਸ ਝਗੜਾ ਮੇਟਣਾ ਕੂੜ ਕਲਪਨਾ ਦਾ ਤਮਾਮ ਕੂੜ ਕਲਪਨਾ ਚ ਰਹਿੰਦੇ ਆਪਾਂ ਸਾਰੇ ਤੁਸੀਂ ਦੇਖ ਲਓ ਸਵੇਰ ਤੋਂ ਸ਼ਾਮ ਤੱਕ ਪਲੈਨਿੰਗ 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 ਹੀ ਚੱਲਦੀ ਹੈ ਇਹ ਕੰਮ ਕਰ ਲਓ ਕੰਮ ਕਰ ਲਓ ਕਿਉਂਕਿ ਮਨ ਜਿਹੜਾ ਹੈ ਮਨ ਉਹ ਮਨ ਬੜਾ ਚਲਾਕ ਚਾਰ ਯੁਗ ਦੇ ਸ਼ਾਸਤਰ ਦੇਣ ਗਵਾਹੀ ਹੈ ਕਿਸੇ ਦਾ ਅੰਦਰੋਂ ਖੁੱਲ ਨਾ ਦੇਵੇ ਤਾਕ बजर कपाटी पर्दा ना कोई खुला अंदर नहीं खुल देता कल्पना दी चढ़िया रहे राख राख हंसा घोड़ा कल्पना रूपी घोड़े हमेशा ही मन है सवेर तो लगे शाम तक सा बल्कि रात नू भी सौदया भी यह मन जरा किधर किधर घूमता है ये जग मनशा जगत जहान पी है मनसा जी जगत जहान रखता है इस करके सत सच दी मिले किसी ना दात ਇਸ ਕਰਕੇ ਦਾਤ ਨਹੀਂ ਮਿਲਦੀ ਸਤਿਗੁਰੂ ਸਭ ਸੁਣੋ ਨੇ ਪ੍ਰਮਾਤਮਾ ਨੇ ਕਲਯੁਗ ਰਹਿ ਨਹੀਂ ਦੇਣੀ ਅੰਧੇਰੀ ਸ਼ਾਮ ਅੰਧੇਰੀ ਸ਼ਾਮ ਹੋਇਆ ਕਲਯੁਗ ਦਾ ਜ਼ੋਰ ਬਹੁਤ ਹੋ ਗਿਆ ਅੰਧੇਰੀ ਸ਼ਾਮ ਨੂੰ ਖਤਮ ਕਰਨਾ ਹੈ ਕਲਯੁਗ ਰਹਿ ਨਹੀਂ ਦੇਣੀ ਅੰਧੇਰੀ ਸ਼ਾਮ ਸੰਤੋ ਮਹਾਤਮਾ ਮਹਾਕੁਰਸ਼ੋ ਸਤ ਤਰੰਦਾ ਯੁਗ ਦੇਣਾ ਲਗਾਈਆ ਉਹਨੇ ਸਤ ਤਰੰਦਾ ਯੁਗ ਲਗਾ ਦੇਣਾ ਸਤ ਯੁਗ ਨੂੰ ਸ਼ੁਰੂ ਕਰ ਦੇਣਾ ਹੈ ਕਿਉਂਕਿ ਕਲਯੁਗ ਦੀ ਆਈ ਹੋ ਜਿਹੜੀ 432000 ਸਾਲ ਸੀ ਇਹ 432000 ਸਾਲ ਤੋਂ ਜਿਹੜੇ ਚਾਰੇ ਬੱਚੇ ਸ਼ਹੀਦ ਹੋਏ குரு ਦੇਗਵਾਦਰ ਜੀ ਸ਼ਹੀਦ ਹੋਏ ਉਹਨਾਂ ਕਰਕੇ ਖਤਮ ਕਰ ਦਿੱਤੀ ਸੀ ਕਲਯੁਗ ਆਈ ਹੋ ਨਹੀਂ ਦੇਣੀ ਲੰਬੀ ਗੋਵਿੰਦ ਨੀਆ ਹੀੜ ਬੱਚੇ ਦਵਾ ਕੇ ਜੜ ਗਿਆ ਉਹ ਪੜਾਈ ਮਹਾਰਾਜ ਨੇ ਇਹਦੇ ਬਾਰੇ ਬਹੁਤ ਕੁਝ ਲਿਖਿਆ ਹੈ ਜਿਸ ਵਿੱਚ ਲਿਖਾਇ ਨਾ ਬੁੱਟਾ ਪਟਿਆ ਸੀ ਤੇ ਕਲਯੁਗ ਦੀ ਜਾੜੀ ਉਕੇੜ ਦਿੱਤੀ ਸੀ ਸੋ ਐਸਵੇਲੇ ਜਿਹੜਾ ਦੱਸਿਆ ਹੈ ਵੇਖੋ ਕਲਜੁਕ ਮਾਇਆ ਵਿੱਚ ਨਾ ਕਰਿਓ ਆਲਸ ਗਫਲਤ ਵਿੱਚ ਆਪਣਾ ਆਪ ਭੁਲਾਈ ਆ ਇਹ ਸਿੱਖਿਆ ਥੋੜੀ ਅਗਲਾ ਪੈਰਾ ਜਿਹੜਾ ਬਿਨਾ ਗੋਵਿੰਦ ਤੋਂ ਫਿਰ ਕਿਸੇ ਨਹੀਂ ਦੇਣੀ ਜਮਾਨਤ ਅੱਗੇ ਹੋ ਨਾ ਕੋਈ ਢਕਾਇਆ ਨਹੀਂ ਧਰਮਰਾਜ ਦੇ ਜੜ ਜਮਦੂਤ ਫੜ ਕੇ ਲੈ ਜਾਣਗੇ ਜਮਾਨਤ ਕੌਣ ਦੇਏਗਾ ਬਚਾਏਗਾ ਕੌਣ ਸਤਗੁਰੂ ਸ਼ਬਦ ਸਤਗੁਰੂ ਗੋਵਿੰਦ ਮੇਰੇ ਨਾਮ ਦੀ ਕਰਿਓ ਨਾ ਕੋਈ ਖਿਆਨਤ ਸਹਿਜ ਨਾਲ ਗਿਆ ਤੇ ਲੜਾਈ ਆ ਫਿਰ ਅੱਗੇ ਦੱਸਿਆ ਗੁਰਸਿੱਖ ਗੁਰਮੁਖੋ ਸਿੱਖ ਨਾਲ ਸਿੱਖ ਕਰੇ ਨਾ ਕਰਿਓ ਅਦਾਵਤ ਝਗੜਾ ਨਾ ਕਰ ਬੈਠਿਓ ਤੁਹਾਡੇ ਪਿੱਛੇ ਬੱਚੇ ਨੀਂਹ ਹੈਡ ਦਵਾਈ ਆ ਤੁਹਾਡੇ ਪਿੱਛੇ ਦਾ ਸਾਰਾ ਕੰਮ ਕੀਤਾ ਅੱਗੇ ਦੱਸੇ ਕਿ ਪੰਥ ਖਾਲਸਾ ਮੇਰਾ ਸਹੀ ਸਲਾਮਤ ਜਿਸ ਦਾ ਰਾਖਾ ਪ੍ਰਭ ਕਾਲ ਦਿੱਤਾ ਬਣਾਈ ਆ ਪੰਥ ਖਾਲਸਾ ਖਾਲਸ ਪ્યો ਉਹਦਾ ਮਾਲਕ ਤੇ ਪ੍ਰਮਾਤਮਾ ਹੈ ਫਿਰ ਦਸਦੇਨ ਦਸਮ ਪਾਸ਼ਾ ਮੈਂ ਸੇਵਾ ਕਰਦਾ ਕਦੀ ਨਾ ਆਵਾਂ ਵਿੱਚ ਤਕਾਵਣ ਗੋਬਿੰਦ ਸ਼ਬਦ ਵਿੱਚ ਸੁਣਾਈ ਸੁਣਾਈਆ ਔਰ ਇਸ ਸਮੇਂ ਬਾਰੇ ਵੀ ਦੱਸ ਰਹੇ ਹਨ ਜਿਹੜਾ ਹੁਣ ਚੱਲ ਰਿਹਾ ਹੈ ਦਸਮ ਪਾਸ਼ਾ ਕਹਿੰਦੇ ਹਨ ਅੰਤ ਕਾਲ ਜੁਗ ਹੋਣੀ ਹਨ ਧੀਰੀ ਰਾਤ ਅੰਧੀਰੀ ਰਾਤ ਹੋ ਗਈ ਇਸ ਵੇਲੇ ਆਤਮਾ ਚੰਦ ਏਰੇ ਹੀ ਦੇਰਾ ਚਾਰੋਂ ਕੂਂਡ ਦੇਰਾ ਚਾਈਆ ਕਿਉਂਕਿ ਮਾਇਆ ਦਾ ਦੌਰ ਹੋ ਜਾਣਾ ਉਸ ਵੇਲੇ ਕਿ ਦੱਸ ਦੱਸਿਆ ਸੀ ਮਾਏ ਦਾ ਜੋਰ ਬਹੁਤ ਜ਼ਿਆਦਾ ਜਬਰਦਸਤ ਹੈ ਇਸ ਵੇਲੇ ਪਰ ਫਿਰ ਲਿਖ ਹਿਦਾਇਤ ਦਿੱਤੀ ਹੈ ਵੇਖਿਓ ਮਾਇਆ ਵਿੱਚ ਪੁੱਲ ਕੇ ਕੋਈ ਛੱਡ ਨਾ ਜਾਇਓ ਸਾਥ ਸੰਗਲਾ ਸੰਗ ਬਣਾਈ ਆ ਲੋਕ ਮਾਇਆ ਨੂੰ ਪ੍ਰੇਫਰ ਕਰ ਲੈਂਦੇ ਆ ਪ੍ਰਮਾਤਮਾ ਨੂੰ ਦੂਰ ਕਰ ਦਿੰਦੇ ਆ ਵੇਖਿਓ ਮਾਇਆ ਵਿੱਚ ਪੁੱਲ ਕੇ ਕੋਈ ਛੱਡ ਨਾ ਜਾਇਓ ਸਾਥ ਸੰਗਲਾ ਸੰਗ ਬਣਾਈ ਆ ਅੱਗੇ ਦੱਸ ਰਹੇ ਹਨ ਅਗੇ ਖੇਲ ਕਰਨਾ ਪ੍ਰਖੁਨਾਸ਼ ਅਗੇ ਪ੍ਰਮਾਤਮਾ ਦਾ ਕਾਲਪੁਰਖ ਦਾ ਖੇਲ ਹੋਣਾ ਹੈ ਜੋ ਸ਼ਬ ਤਾਰ ਦਾ ਖੇਲ ਹੋਣਾ ਹੈ ਆਪਣਾਸ਼ੀ ਕਰਤਾ ਆਪਣੀ ਕਾਰ ਕਮਾਈ ਆ ਤੇ ਇਹ ਵੀ ਦੱਸਦੇ ਹਨ ਕਿ ਮੇਰਾ ਮੇਰਾ ਵੀ ਉਸ ਕਾਲਪੁਰਖ ਦੀ ਜੋਤ ਵਿੱਚ ਵਾਸ ਰਹਿਣਾ ਹੈ ਜਿਸ ਦੀ ਜੋਤ ਵਿੱਚ ਸੁਧਾ ਰਹਿਣਾ ਵਾਸ ਵਿੱਚ ਛੋੜੇ ਵਿੱਚ ਵਾਲੀ ਬਣਨਾ ਕੋਈ ਵੰਡਾਈ ਆ ਅਗੇ ਸਿੱਖਿਆ ਹੈ ਉਰਮੁਖੋ ਜਗਤ ਤਾਰ ਵਿੱਚ ਸੰਸਾਰ ਪਿਆਰ ਵਿੱਚ ਚੱਲ ਲੈਣਾ ਬੜੀ ਇੰਪੋਰਟੈਂਟ ਹੈ ਉਨਮਕ ਜਗਤ ਤਾਰਿਕ ਸੰਸਾਰ ਪਿਆਰ ਵਿੱਚ ਕਿਤੇ ਭੁੱਲਣਾ ਜਾਇਓ ਮੇਰਾ ਵਿਸ਼ਵਾਸ ਵਿਸ਼ਿਆ ਵਿੱਚ ਆਪਣਾ ਆਪ ਦਵਾਈ ਆ ਮੈਂ ਆਜੁਗਾ ਜੁਗ ਚੌਕੜੀ ਸਤਿਗੁਰੂ ਸ਼ਬਦ ਖਾਸ ਜੁਗ ਚੌਕੜੀ ਸ਼ਬਦ ਸਤਿਗੁਰੂ ਸ਼ਬਦ ਆਣਾ ਮੈਂ ਆਜੁਗਾ ਜੁਗ ਚੌਕੜੀ ਸਤਿਗੁਰੂ ਸ਼ਬਦ ਖਾਸ ਜਨਮ ਵਰਨ ਵਿੱਚ ਨਾ ਆਈਆ ਲੱਭਣਾ ਕਿੱਥੋਂ ਆ ਉਹ ਤੁਹਾਡੇ ਅੰਦਰ ਦਾ ਵਾਸੀ ਹੈ ਮੈਨੂੰ ਆਪਣੇ ਵਿੱਚੋਂ ਕਰਿਓ ਤਲਾਸ਼ ਬਾਹਰ ਲੱਭਣ ਦੀ ਲੋੜ ਨਹੀਂ ਨਰਾਇਆ ਇਹ ਅੱਗੇ ਦੱਸਿਆ ਹੈ ਵੇਖਿਓ ਪ੍ਰਭੂ ਦੇ ਪਿਆਰ ਦਾ ਭੋਲਿਓ ਕਦੀ ਨਾ ਰਾਵ ਰਹਿ ਪਰ ਸਤਿਗੁਰੂ ਸ਼ਬਦ ਲੈਣਾ ਬਣਾਈ ਆ ਔਰ ਜੋਤੀ ਜੋ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਜਾਹਰ ਅੱਗੇ ਹੈ ज्योति जो, जो रूप पर आप अपनी कृपा कर करे साचार नर महाराज शेर सिंह विष्णु भगवान एक द्वारा एक मंजल, एक, एक ग्रह काल जो आज मंजिलो गौकड़ी नित निवित निगुण सरगुण सरगुण निर्गुण अपना खेल बखाई सो हंग महाराज शेर सिंह विष्णु भगवान दी जय सोहन महाराज श्री सिंह विष्णु भगवान की जय सोहन महाराज श्री सिंह विष्णु भगवान की जय सोहन महाराज श्री सिंह विष्णु भगवान की जय Sohan Maharaj i Singh Vishnu Sing-i Bir Sürcül-i Hüseyin'in kenarında var, kalbinde Sürcül-i Sohan The innovation.